ਜੇਕਰ ਤੁਸੀਂ ਵੀ ਮਾਤਾ ਕੁਮਾਹੀ ਦੇਵੀ ਦੇ ਦਰਸ਼ਨਾਂ ਲਈ ਜਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਜੀ ਹਾਂ, ਹੁਣ ਮਾਤਾ ਦੇ ਦਰਬਾਰ ਜਾਣ ਵਾਲੀਆਂ ਸੰਗਤਾਂ ਨੂੰ ਟੁੱਟੇ ਭੱਜੇ ਰਾਹਾਂ ਦੀ ਪਰੇਸ਼ਾਨੀ ਤੋਂ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਸ ਰਾਸਤੇ ਤੇ ਪੰਜਾਬ ਸਰਕਾਰ ਦੀ ਨਜ਼ਰ ਸੁਵੱਲੀ ਹੋ ਗਈ ਹੈ। ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਦੇ ਵੱਲੋਂ 9.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਦਸੂਹਾ-ਕਮਾਹੀ ਦੇਵੀ ਸੜਕ ਦੀ ਸਪੈਸ਼ਲ ਰਿਪੇਅਰ ਦਾ ਨੀਂਹ ਪੱਥਰ ਰੱਖ ਦਿੱਤਾ ਗਿਆ ਹੈ ਤੇ ਜਲਦ ਹੀ ਇਹ ਨਿਰਮਾਣ ਕਾਰਜ ਦੀ ਸ਼ੁਰੂਆਤ ਹੋਵੇਗੀ। ਜ਼ਿਕਰ ਖਾਸ ਹੈ ਕਿ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਇਸ ਸੜਕ ਦੀ ਆਖਰੀ ਮੁਰੰਮਤ ਸਾਲ 2013 ਵਿੱਚ ਕੀਤੀ ਗਈ ਸੀ। ਇਹ ਸੜਕ ਕੰਢੀ ਖੇਤਰ ਦੀ ਬੇਹੱਦ ਹੀ ਮਹੱਤਵਪੂਰਨ ਸੜਕ ਹੈ, ਜੋ ਕਿ ਨੈਸ਼ਨਲ ਹਾਈਵੇ 44 ਦਸੂਹਾ ਤੋਂ ਤਲਵਾੜਾ, ਢੋਲਵਾਹਾ, ਹਰਿਆਣਾ ਰੋਡ ਕਮਾਹੀ ਦੇਵੀ ਨੂੰ ਜੋੜਦੀ ਹੈ। ਇਸ ਸੜਕ ਤੇ ਪਾਂਡਵ ਸਰੋਵਰ ਮੰਦਰ, ਮੰਦਰ ਬਾਬਾ ਲਾਲ ਦਿਆਲ ਜੀ ਤੇ ਕਮਾਹੀ ਦੇਵੀ ਮੰਦਰ ਵਰਗੇ ਧਾਰਮਿਕ ਅਸਥਾਨ ਸਥਿਤ ਨੇ, ਜੋ ਕਿ ਸਮੁੱਚੇ ਇਲਾਕੇ ਦੇ ਵਿੱਚ ਬੇਹੱਦ ਮਸ਼ਹੂਰ ਨੇ। ਇਸ ਤੋਂ ਇਲਾਵਾ ਕਰੀਬ 30 ਤੋਂ 40 ਪਿੰਡਾਂ ਦੇ ਲੋਕਾਂ ਨੂੰ ਇਸ ਸੜਕ ਤੋਂ ਲੰਘਣਾ ਪੈਂਦਾ ਹੈ। ਨਿਯਮਾਂ ਅਨੁਸਾਰ ਸਾਲ 2018 ਦੇ ਵਿੱਚ ਇਸ ਦੀ ਮੁਰੰਮਤ ਹੋਣੀ ਸੀ, ਪਰ ਸਮੇਂ ਦੀਆਂ ਸਰਕਾਰਾਂ ਨੇ ਇਸ ਵੱਲ ਕੋਈ ਧਿਆਨ ਨਾ ਦਿੱਤਾ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪੂਰੇ ਸੂਬੇ ਦੇ ਵਿੱਚ ਸੜਕੀ ਨੈਟਵਰਕ ਨੂੰ ਮਜ਼ਬੂਤ ਕਰ ਰਹੀ ਹੈ ਤੇ ਇਸੇ ਲੜੀ ਦੇ ਤਹਿਤ ਇਹ ਸੜਕ ਵੀ ਬਣਾਈ ਜਾ ਰਹੀ ਹੈ। ਇਸ ਸੜਕ ਦੀ ਉਸਾਰੀ ਦਾ ਕੰਮ 26 ਸਤੰਬਰ 2024 ਤੱਕ ਮੁਕੰਮਲ ਕਰ ਲਿਆ ਜਾਵੇਗਾ।
ਰੋਡ ਆ ਦਸੂਹਾ ਤੋਂ ਕਮਾਹੀ ਦੇਵੀ ਰੋਡ ਇੱਕ ਬਹੁਤ ਹੀ ਮਹੱਤਵਪੂਰਨ ਰੋਡ ਆ ਔਰ ਇਹਦੇ ਤੇ ਤੁਸੀਂ ਦੇਖਦੇ ਹੋ ਕਿ ਸਾਡੇ ਕਾਫੀ ਧਾਰਮਿਕ ਸਥਾਨ ਕਮਾਹੀ ਦੇਵੀ ਮੰਦਿਰ ਤੱਕ ਜਾਂਦੀ ਆ। ਬਾਬਾ ਲਾਲ ਦਿਆਲ ਜੀ ਮੰਦਿਰ ਵੀ ਇੱਥੇ ਹੀ ਆ। ਸੋ 2013 ਦੇ ਵਿੱਚ ਲਾਸਟ ਇਹ ਰੋਡ ਬਣੀ ਸੀਗੀ, ਜਦ ਕਿ ਰੂਲਸ ਇਹ ਕਹਿੰਦੇ ਨੇ ਕਿ ਹਰ ਰੋਡ ਲਗਭਗ 5 ਸਾਲ ਬਾਅਦ ਜਿਹੜੀ ਆ ਉਹ ਰਿਪੇਅਰ ਵਾਸਤੇ ਡਿਊ ਹੋ ਜਾਂਦੀ ਆ। ਤੋ ਉਸ ਤਰ੍ਹਾਂ ਦੇਖੀਏ ਤੇ 2018 ਚ ਬਣਨੀ ਚਾਹੀਦੀ ਸੀਗੀ, ਪਰ ਬਿਲਕੁਲ ਹੀ ਕੋਈ ਧਿਆਨ ਜਿਹੜਾ ਇਹਦੇ ਵੱਲ ਨਹੀਂ ਦਿੱਤਾ ਗਿਆ। ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਤੇ ਉਹਨਾਂ ਦਾ ਇੱਕ ਵਿਜ਼ਨ ਸੀਗਾ ਕਿ ਅਸੀਂ ਸੜਕਾਂ ਜਿਹੜੀਆਂ ਨੇ ਉਹਨਾਂ ਨੂੰ ਰਿਪੇਅਰ ਵੀ ਕਰਨਾ ਆ ਔਰ ਜਿਹੜੀਆਂ ਚੌੜੀਆਂ ਵੀ ਕਰਨਾ ਜਿੱਥੇ ਜ਼ਰੂਰਤ ਆ। ਸੋ ਅਸੀਂ ਇਹਦੇ ਤਹਿਤ ਕੋਈ ਬਹੁਤ ਜਿਹੜੀਆਂ ਮਾੜੀਆਂ ਸੜਕਾਂ ਸੀਗੀਆਂ ਉਹਨਾਂ ਦੀ ਕੈਟਾਗਰਾਈਜੇਸ਼ਨ ਕੀਤੀ, ਕੁਝ PCI 1 ਚ ਆਈਆਂ, ਕੁਝ 2 ਚ ਆਈਆਂ। ਸੋ ਸਾਡੇ ਮਾਨਯੋਗ ਜਿਹੜੇ ਹਲਕਾ ਤੋਂ MLA ਸਾਹਿਬ ਨੇ ਸਰਦਾਰ ਕਰਮਵੀਰ ਸਿੰਘ ਘੁੰਮਣ ਸਾਹਿਬ, ਇਹਨਾਂ ਨੇ ਕਾਫੀ ਜ਼ੋਰ ਦਿੱਤਾ ਕਿ ਇਹ ਜਿਹੜੀ ਰੋਡ ਆ ਮੇਰੇ ਇਲਾਕੇ ਦੀ ਬੜੀ ਅਹਿਮ ਰੋਡ ਆ ਔਰ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਆ ਉਹ ਬਣਾਇਆ ਜਾਵੇ। ਸੋ ਮੈਨੂੰ ਯਾਦ ਆ ਕਿ ਸਮੇਂ-ਸਮੇਂ 'ਤੇ ਜਦੋਂ ਵੀ ਅਸੀਂ ਮਿਲਦੇ ਹੁੰਦੇ ਸੀਗੇ ਉਦੋਂ ਇਸ ਰੋਡ ਦੀ ਜ਼ਿਆਦਾਤਰ ਗੱਲ ਹੁੰਦੀ ਸੀਗੀ। ਸੋ ਅਸੀਂ ਇਹਨੂੰ ਅੱਜ 4.5 ਕਰੋੜ 9.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਆ ਇਹਨੂੰ ਜਿਹੜਾ ਸਟਰੈਂਥਨ ਕਰਨ ਜਾ ਰਹੇ ਹਾਂ। ਜਿਹੜੀ ਕੁੱਲ ਇਹਦੀ ਲੰਬਾਈ ਆ ਉਹ ਲਗਭਗ 20.5 ਕਿਲੋਮੀਟਰ ਆ, ਜਿਹਦੇ ਵਿੱਚੋਂ ਕੁਝ ਸੜਕ ਜਿਹੜੀ ਆ ਉਹ 5.5 ਮੀਟਰ ਚੌੜੀ ਆ, ਅੱਗੇ ਜਾ ਕੇ 3.75 ਮੀਟਰ ਜਿਹੜੀ ਆ ਉਹ ਚੌੜੀ ਆ ਔਰ ਅਸੀਂ ਇਹਨੂੰ ਲਗਭਗ ਸਤੰਬਰ ਤੱਕ, ਅਗਸਤ ਸਤੰਬਰ ਤੱਕ ਜਿਹੜਾ ਆ ਉਹ ਕੰਪਲੀਟ ਕਰ ਦਿਆਂਗੇ। ਜਦੋਂ ਇਹ ਸੜਕ ਕੰਪਲੀਟ ਹੋ ਗਈ, ਮੈਂ ਹੁਣੇ ਲੰਘ ਕੇ ਆਇਆ ਕਿ ਬਹੁਤ ਹੀ ਮਾੜਾ ਹਾਲ ਆ। ਮੇਰਾ ਖਿਆਲ ਲੋਕਾਂ ਨੇ ਘੁੰਮਣ ਸਾਹਿਬ ਇਹਦੇ ਵਿੱਚੋਂ ਲੰਘਣਾ ਵੀ ਬੰਦ ਕਰ ਦਿੱਤਾ ਸੀਗਾ ਇਹ ਰੋਡ ਤੋਂ। ਸੋ ਅਸੀਂ ਇਹਨੂੰ ਬਹੁਤ ਜਲਦ ਕੋਸ਼ਿਸ਼ ਦੇ ਵਿੱਚ ਆ ਕਿ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਇਹਨੂੰ ਠੀਕ ਕਰਕੇ ਲੋਕਾਂ ਦੇ ਜਿਹੜਾ ਹਵਾਲੇ ਕੀਤਾ।